ਆ ਮੇਰਾ ਇੱਕ ਬਿੱਲ ਹੈ, ਬੜਾ ਇੰਪੋਰਟੈਂਟ। ਤੁਸੀਂ ਦੇਖ ਸਕਦੇ ਹੋ ਕਿ ਗੈਰ ਪੰਜਾਬੀਆਂ ਦਾ ਨੂੰ ਰੋਕਣ ਵਾਸਤੇ, ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ, ਹੁਣ ਤਾਂ ਉੱਤਰਾਖੰਡ ਨੇ ਵੀ ਬਿੱਲ ਪੇਸ਼ ਕਰ ਦਿੱਤਾ, ਸਮਝ ਗਏ ਨਾ? ਸਾਰੇ ਸੂਬਿਆਂ ਨੇ ਕਾਨੂੰਨ ਬਣਾ ਲਿਆ ਕਿ ਸਾਡੇ ਕੋਈ ਬਾਹਰੋਂ ਆਣ ਕੇ ਨਾ ਸਾਡੀ ਸਰਕਾਰੀਆਂ ਨੌਕਰੀਆਂ ਲੈ ਸਕਦਾ, ਨਾ ਇੱਥੇ ਵੋਟਰ ਬਣ ਸਕਦਾ, ਨਾ ਇੱਥੇ ਪੱਕੀ ਜ਼ਮੀਨ ਲੈ ਸਕਦਾ। ਇਹ ਬਿੱਲ ਇਹ ਡਰਦੇ ਨਾ ਤਾਂ ਰਿਜੈਕਟ ਕਰਦੇ ਨੇ ਬਿੱਲ ਮੇਰਾ। ਇਹਨਾਂ ਨੇ ਕਹਿਤਾ, ਤੁਹਾਡਾ ਬਿੱਲ ਅਸੀਂ ਭੇਜਤਾ ਜੀ ਮਾਲ ਅ, ਮਹਿਕਮੇ ਨੂੰ ਤੇ ਮੁੜ ਵਸੇਵਾ ਜਿਹੜਾ ਡਿਪਾਰਟਮੈਂਟ ਆ ਰਿਹੈਬਿਲਿਟੇਸ਼ਨ ਦਾ, ਉਹਨੂੰ ਭੇਜਣ ਦੀ ਕੀ ਤੁਕ ਬਣਦੀ ਆ? ਪਿਛਲੇ ਦੋ ਸਾਲ ਤੋਂ ਮੇਰਾ ਇਹ ਬਿੱਲ ਬਹੁਤ ਇੰਪੋਰਟੈਂਟ ਆ। ਹੁਣ ਤਾਂ ਸਾ- ਹੁਣ ਤਾਂ ਅਮਰੀਕਾ ਨੇ ਵੀ ਸਾਡੇ ਬੰਦੇ ਕੱਢਤੇ ਆ, ਹੁਣ ਤਾਂ ਕੈਨੇਡਾ ਨੇ ਵੀ ਰੋਕ ਦਿੱਤੀ ਆ, ਆਸਟ੍ਰੇਲੀਆ ਨੇ ਵੀ ਕਹਿ ਦਿੱਤਾ ਕਿ ਅਸੀਂ ਦੂਜੇ ਸੂਬਿਆਂ 'ਚ ਵੀ ਜਾ ਕੇ ਵੋਟਰ ਜ਼ਮੀਨ ਨਹੀਂ ਬਣ ਸਕਦੇ, ਪਰ ਪੰਜਾਬ ਦੀ ਸਭ ਕੁਝ ਖੁੱਲ੍ਹਾ। ਸਾਡੀ ਆਬਾਦੀ ਅ, ਲੜਖੜਾ ਰਹੀ ਹੈ, ਸਾਡੀ ਭਾਸ਼ਾ ਤੇ ਹਮਲਾ ਹੋ ਰਿਹਾ ਵਾ, ਸਾਡੇ ਸੱਭਿਆਚਾਰ ਤੇ ਹਮਲਾ ਹੋ ਰਿਹਾ। ਸਭ ਤੋਂ ਵੱਡੀ ਗੱਲ, ਸਾਡੇ ਅ, ਨੌਕਰੀਆਂ ਤੇ ਡਾਕਾ ਵੱਜ ਰਿਹਾ ਆ। ਹੁਣ ਇਹਨਾਂ ਨੇ ਸਤਾਰਾਂ ਸੌ ਛਿਆਲੀ ਨੌਕਰੀਆਂ ਕੱਢੀਆਂ ਪੁਲਿਸ ਕਾਂਸਟੇਬਲਸ ਦੀਆਂ, ਪਰ ਉਹਦੇ 'ਚ ਪੰਜਾਬ ਤੇ ਪੰਜਾਬੀ ਡੋਮਿਸਾਈਲ ਦੀ ਤਾਂ ਸ਼ਰਤ ਹੀ ਕੋਈ ਨਹੀਂ ਗੀ। ਇਹ ਸਾਰੀਆਂ ਜੌਬਸ ਬਾਹਰ ਲੈ ਲੈਣਾ। ਔਰ ਭਗਵੰਤ ਮਾਨ ਬਹੁਤ ਦੇਰ ਦਾ ਰੌਲਾ ਪਾਈ ਜਾਂਦਾ, ਕਦੀ ਕਹਿੰਦਾ ਮੈਂ ਤੀਹ ਹਜ਼ਾਰ ਨੌਕਰੀ ਦੇ ਦਿੱਤੀ, ਚਾਲੀ ਹਜ਼ਾਰ। ਇਹਨੂੰ ਕਹੋ ਜੇ ਬੰਦੇ ਦਾ ਪੁੱਤ ਹੈਗਾ ਤਾਂ ਵਾਈਟ ਪੇਪਰ ਜਾਰੀ ਕਰ, ਸਾਨੂੰ ਪਤਾ ਤਾਂ ਲੱਗੇ ਕਿ ਨੌਕਰੀਆਂ ਗਈਆਂ ਕਿੱਥੇ ਨੇ। ਜਿੰਨੀਆਂ ਪੀਐਸਪੀਸੀਐਲ, ਜਿੰਨੀਆਂ ਐਸਐਸਐਸ ਬੋਰਡ ਵਿੱਚ ਨੌਕਰੀਆਂ ਤਾਂ ਸਾਰੇ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੇ ਨੌਜਵਾਨ ਲੈ ਗਏ ਨੇ, ਕਿਉਂਕਿ there is no law here. ਤਾਂ ਕਰਕੇ ਮੈਂ ਇਸ ਲਾਅ ਨੂੰ ਪ੍ਰੋਪਗੇਟ ਕਰ ਰਿਹਾ ਵਾਂ, ਬਟ ਅਫਸੋਸ ਹੈ ਕਿ ਇੱਥੇ ਇਹਨਾਂ ਦੇ ਅਹ, ਇਹਨਾਂ ਦੇ ਸਿਹਤ ਤੇ ਕੋਈ ਅਸਰ ਨਹੀਂਗਾ। ਇਹਨਾਂ ਨੇ ਦਿੱਲੀ ਦੀ ਹਾਰ ਤੋਂ ਵੀ ਕੁਝ ਨਹੀਂ ਸਿੱਖਿਆ, ਨਾ ਇਹਨਾਂ ਨੂੰ ਲੱਗਦਾ ਕੋਈ ਇਹਨਾਂ ਨੂੰ ਕੁਝ ਸਿੱਖਣ ਦੀ ਆਦਤ ਹੈ।
ਖਹਿਰਾ ਸਾਹਿਬ, ਇਹ ਦੱਸ ਦਿਓ ਕਿ